ੴ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਤਾਬੀ ਜੀ ਸਹਾਈ ਵਾਰ ਸ੍ਰੀ ਪਤਾਬੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਪਤਾਬੀ ਸਿਮਰ ਕਾਇ ਗੁਰੂ ਨਾਨਕ ਦੇਵ ਤੇ ਆਏ ਰੰਗਤ ਬੁਰਕੇ ਅੰਦਾ ਸਦਾ ਅੰਦਾਸੇ ਹੋਈ ਸਹਾਈ ਅਰਜਨ ਹਰਿ ਗੋਬਿੰਦ ਰਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਟੇ ਸਭ ਦੁੱਖ ਗਾਏ

ਆਠੇ ਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡਿ ਛਕਿਆ ਦੀਪ ਚਲਾਈ ਤੇ ਗਵਾਹੀ ਦੇਕੇ ਅਣ ਦਿੱਠ ਕੀਤਾ ਤਣਾ ਪਿਆਰਿਆਂ ਸੁਪਿਆਰਿਆਂ ਦੀ ਕਮਾਈ ਦਾ ਚੰਤਰ ਕੇ ਖਾਲਸਾ ਜੀ ਬੋਲੋ ਜੀ ਜੰਨਾ ਸਿੰਘਾ ਸਿੰਘੜੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜ੍ਹਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਲਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਲਿਬਾਏ ਜਿਨ੍ਹਾਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਚਾ ਤਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ख़ालसा जीहारते ते फत बिर श्री साहिब जी सहाय ता, खालसे जी बोलबा में बोलो ਬਾਰ ਕੇ ਸਦਾਨ ਰਹਿ ਸਦਾਨ ਬਿਵੇਕਦਾਨ ਵਿਸਾਦਾਨ ਪ੍ਰੋਸਾਦਾਨ ਦਾਨ ਸਰਦਾਨਾ ਅਵਾਰ ਸ੍ਰੀ ਅੰਮ੍ਰਿਤ ਸਰਸਾਇਰ ਜੀ ਦੇ ਦਰਸ਼ਨ ਸ਼ਲਾਣ ਚੌਕੀਆਂ ਝੰਡੇ ਬੰਬੇ ਡੰਗੂ ਜੋਬੇ ਅਕਾਲ ਸਰਮਕਾ ਜੈਕਾਰ ਬੋਲੋ ਜੀ ਤਨ ਮਨ ਮਨਿ ਮਾ ਮਾਤੀ ਉੱਚੀ ਮਤ ਪਤ ਦਾ ਰੱਖ ਆਪਵਾਹੇ ਗੁਰੂ ਏ ਅਤਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਆ ਸ੍ਰੀਨਨਕਾ ਸਾਹਿਬ ਤੇ ਬੋਲ ਬੰਦਵਾਰੇ ਗੁਰ ਧੰਮਾ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ দ্বার ਅਤੇ ਸੇਵਾ ਸੰਭਾਲ ਦਾ ਦਾਨ ਪ੍ਰੇਮਦਾਰੇ ਖਾਲਸਾ ਜੀ ਨੂੰ ਬਖਸ਼ੂ ਇਹਨੇ ਮਾਰਿਆ ਵਿਮਾਰ ਤਾਲਿਆਂ ਦੇ ਢਾਨ ਨਿਉਟਿਆਂ ਦੇ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਵਿ ਜੀ ਦੇ ਹਜ਼ੂਰ ਅਰਦਾਸ ਦੇੰਤੀ ਜੋਦੜੀ ਹੈ ਸੱਚੇ ਪਤਸ਼ਰੀਓ ਚਾਰ ਪਹਿਰ ਰਹਿਣਾ ਆਪਣੇ ਘਰੇ ਅੰਦਰ ਪਤੀਤ ਹੋਈ ਚਾਰ ਪਹਿਰ ਦਿਹਾੜਾ ਆਪਣੇ ਘਰੇ ਅੰਦਰ ਪਤੀਤ ਕਰਾਉਣਾ ਆਮਰੈ ਸ਼ਹੀਦ ਧੰਨ ਧੰਨ ਬਾਬਾ ਦੇਵ ਸਿੰਘ ਜੀ ਦਾ ਇਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਪਿਆਰ ਕੀਤੇ ਗਏ ਹਨ ਆਦਿਂ ਕਿਰਪਾ ਗੁਰੂ ਸਿੰਘਾਸਨ ਦੇ ਪ੍ਰਕਾਸ਼ ਮਨ ਉਪਰ ਕੀ ਟੋਲੇ ਦਰਸ਼ਨ ਦੇ ਦਾ ਪਾਵਨ ਪ੍ਰਮਾਨ ਬਵਿਸ਼ਕੇ ਸੰਗਤਾਂ ਨੂੰ ਕਰਤਾਰਤ ਕਰੋ ਦਰ ਤੇ ਆਈ ਸੰਗਤ ਦੇ ਦਰ ਹਾਜ਼ਰੀ ਕੈਲ ਪੁਨ ਪੇਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਦਰਉ ਘਰਉ ਸਿੱਖੀ ਸਿਦਕ પુરਸਾਰ ਨਾਮ ਦਾਨ ਬਚਣਾ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਤਾਰ ਜਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਾਸਨ ਸਥਾਨਾਂ ਤੋਂ ਪ੍ਰਕਾਸ਼ ਸਤਾਨਾ ਤੇ ਲਿ ਜਾਣ ਦੀ ਆਗੇ ਆ ਰੋਸ਼ੂ ਰਸਤੇ 'ਚ ਆੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨਾ ਮੇਰੇ ਆਪ ਜੀ ਦਾ ਨਾਮ ਚਿਤ ਆਵੇ ਨਾ ਰਚਨਾ ਕਰੀ ਕਲਾ ਮੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ O ne